ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵਣਜਾਰਾ ਆਪਣੇ ਦੇਸ਼ ਤੋਂ ਵਸਤੂ ਲੈ ਕੇ ਆਉਂਦਾ ਔਰ ਦੂਸਰੇ ਦੇਸ਼ ਦੇ ਵਿੱਚ ਜਾ ਕੇ ਉਹ ਜਿਹੜਾ ਉਸ ਵਸਤੂ ਦੇ ਬਦਲੇ ਵਣਜ ਕਰਦਾ, ਵਪਾਰ ਕਰਦਾ। ਜੋ ਉਹਦੇ ਕੋਲ ਵਸਤੂ ਆ, ਉਹ ਵਸਤੂ ਦੇ ਬਦਲੇ ਉਹਨੇ ਜੋ ਧਨ ਕਮਾਇਆ, ਉਹ ਧਨ ਨੂੰ ਆਪਣੇ ਦੇਸ਼ ਵਾਪਸ ਲੈ ਜਾਂਦਾ। ਹੁਣ ਜੇਕਰ ਵਣਜਾਰਾ ਸਮਝਦਾਰ ਹੋਵੇ, ਸੁਜਾਖਾ ਹੋਵੇ, ਉਹ ਥੋੜ੍ਹੇ ਧਨ ਦੇ, ਉਹ ਥੋੜ੍ਹੀ ਚੀਜ਼ ਦੇ ਬਦਲੇ ਜ਼ਿਆਦਾ ਧਨ ਕਮਾ ਕੇ ਲੈ ਜਾਂਦਾ। ਹੁਣ ਇਸ ਤਰਲੋਕੀ ਦੇ ਵਿੱਚ ਸਾਨੂੰ ਵੀ ਅਕਾਲ ਪੁਰਖ ਪਰਮਾਤਮਾ ਨੇ ਭੇਜਿਆ ਵਣਜ ਕਰਨ ਵਾਸਤੇ। ਵਸਤੂ ਕਿਹੜੀ ਦੇ ਦਿੱਤੀ? ਧਨ ਸਵਾਸਾਂ ਦਾ, ਵੀ ਇਹਦੇ ਬਦਲੇ ਜਾ ਕੇ ਤੂੰ ਵਣਜ ਕਰਨਾ। ਸਮਾਂ ਵੀ ਸਮਝਾ ਦਿੱਤਾ ਕਿ ਸਮਾਂ ਤੇਰੇ ਕੋਲ ਸੀਮਤ ਆ, ਸਮਾਂ ਕੋਈ ਜ਼ਿਆਦਾ ਨਹੀਂ ਤੇਰੇ ਕੋਲ, ਧਨ ਵੀ ਤੇਰੇ ਕੋਲ ਸੀਮਤ ਹੈ, ਇਹ ਤੂੰ ਜਾ ਕੇ ਉਸ ਹਿਸਾਬ ਦੇ ਨਾਲ ਖਰਚ ਕਰਨਾ ਕਿ ਇਹਦੇ ਬਦਲੇ ਤੂੰ ਕੱਚਾ ਧਨ ਨਹੀਂ, ਸੱਚਾ ਧਨ ਜਿਹੜਾ ਉਹ ਪ੍ਰਾਪਤ ਕਰਨਾ। ਹੁਣ ਜਦੋਂ ਸਾਨੂੰ ਇੱਥੇ ਭੇਜ ਦਿੱਤਾ, ਇੱਕ ਵਣਜਾਰੇ ਦੇ ਰੂਪ ਵਿੱਚ ਅਸੀਂ ਵਿਚਰਨ ਲੱਗੇ। ਹੁਣ ਜਦੋਂ ਵਿਚਰਨ ਲੱਗੇ, ਇਹ ਜਿਹੜਾ ਸਾਰੇ ਹੀ ਧਨ ਜਿਹੜਾ ਸਾਨੂੰ ਕੀਮਤੀ ਧਨ ਮਹਾਰਾਜ ਨੇ ਦੇ ਕੇ ਭੇਜਿਆ ਨਾ, ਇਹ ਸਮਝ ਲਓ ਵੀ ਇਹ ਡਾਇਮੰਡ ਨੇ, ਹੀਰੇ ਨੇ, ਮੋਤੀ ਨੇ, ਸਵਾਸ। ਹੁਣ ਜਿਸ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਜੇ ਤਾਂ ਸਵਾਸ ਦੇ ਉੱਤੇ ਪਰਮਾਤਮਾ ਦੇ ਨਾਮ ਦੀ ਮੋਹਰ ਲੱਗ ਗਈ, ਸਮਝ ਲਓ ਇਹਦਾ ਧਨ ਜਿਹੜਾ ਤੁਹਾਡਾ ਉਹ ਜਿਹੜਾ ਪੱਕਾ ਧਨ ਹੈ ਨਾ, ਸੱਚਾ ਧਨ ਹੈ, ਪਰਮਾਤਮਾ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਹੁਣ ਜੇ ਇਹਦੇ ਉੱਤੇ ਪਰਮਾਤਮਾ ਦੇ ਨਾਮ ਦੀ ਮੋਹਰ ਨਾ ਲੱਗੀ, ਸਮਝ ਲਓ ਜੀ ਇਹ ਇੱਦਾਂ ਹੀ ਅਜਾਈਂ ਚਲਾ ਗਿਆ, ਫਿਰ ਸਮਝ ਲਓ ਵੀ ਇਹ ਧਨ ਖਰਚਿਆ ਗਿਆ, ਇਹਦੇ ਬਦਲੇ ਕੋਈ ਵਸਤੂ ਖਰੀਦੀ ਨਾ ਗਈ। ਹੁਣ ਅੱਜ ਅਸੀਂ ਸਾਨੂੰ ਗੁਰਬਾਣੀ ਹੀ ਸਮਝਾਉਂਦੀ ਆ ਵੀ ਧਨ ਬੜਾ ਕੀਮਤੀ ਆ, ਸਮਾਂ ਬੜਾ ਸੀਮਤ ਹੈ, ਬਹੁਤਾ ਸਮਾਂ ਨਹੀਂ ਹੈ, ਕਿਉਂਕਿ ਮਾਲਕ ਜਾਣਦਾ ਕਿ ਇਹਨੂੰ ਕਿੰਨਾ ਕੁ ਸਮਾਂ ਦਿਆ, ਧਨ ਕਿੰਨਾ ਕੁ ਦਿਆ। ਇਹਦੇ ਬਦਲੇ ਤੇਰੇ ਕੋਲ ਉਹ ਧਨ ਹੈ ਜਿਹੜਾ ਧਨ ਤੂੰ ਇੱਥੋਂ ਨਾਲ ਲੈ ਜਾਣਾ।
ਜਿਵੇਂ ਹੁਣ ਆਪਾਂ ਅਕਸਰ ਵਿਚਾਰਾਂ ਕਰਦੇ ਹਾਂ ਵੀ ਇੱਥੋਂ ਬੰਦਾ ਕੀ ਲੈ ਜਾਂਦਾ, ਜੋ ਅਸੀਂ ਕਮਾਇਆ ਉਹ ਇੱਥੇ ਦਾ। ਇਹ ਗੱਲਾਂ ਕਹਿਣ ਮਾਤਰ ਨਹੀਂ, ਇਹਨਾਂ ਨੂੰ ਸਮਝਣਾ ਪਏਗਾ ਸਾਨੂੰ ਵੀ ਇੱਕ ਚੀਜ਼ ਹੈ ਜਿਹੜੀ ਤੂੰ ਇੱਥੋਂ ਲਿਜਾ ਸਕਦਾ, ਭਾਵੇਂ ਆ ਸਾਰਾ ਧਨ, ਜਿਵੇਂ ਮਹਾਰਾਜ ਨੇ ਬਾਣੀ ਦੇ ਵਿੱਚ ਫਰਮਾਇਆ ਨਾ, ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ। ਕਿ ਇਹ ਭਾਵੇਂ ਇੱਥੇ ਚੰਗਾ ਨਾਂ ਹੋ ਗਿਆ, ਸ਼ੋਹਰਤ ਮਿਲ ਗਈ, ਚੰਗਾ ਮਕਾਨ ਬਣਾ ਲਿਆ, ਸਾਰਾ ਕੁਝ ਮਿਲ ਗਿਆ, ਪਰ ਮਹਾਰਾਜ ਨੇ ਇਹਨੂੰ ਕੂੜ ਦੱਸਿਆ। ਹੁਣ ਮਹਾਰਾਜ ਕਹਿੰਦੇ ਤੂੰ ਜਾਗ, ਤੈਨੂੰ ਜਾਗਣਾ ਪਏਗਾ। ਕਿਉਂ ਜਾਗਣਾ ਪਏਗਾ? ਵੀ ਇੱਕ ਪਾਸੇ ਡਾਇਮੰਡ ਨੇ ਤੇ ਇੱਕ ਪਾਸੇ ਕੌਡੀਆਂ ਨੇ। ਹੁਣ ਜੇ ਕੋਈ ਗੁਰਮੁਖ ਪਿਆਰਾ ਕਹੇ ਵੀ ਆਹ ਸੋਨੇ ਦੀ ਚੀਜ਼ ਮੇਰੇ ਕੋਲੋਂ ਲੈ ਲਾ ਤੇ ਇਹਦੇ ਬਦਲੇ ਮੈਨੂੰ ਲੋਹਾ ਦੇ ਦੇ, ਫਿਰ ਉਹਨੂੰ ਲੋਕ ਕਿੰਨਾ ਕੁ ਸੁਜਾਖਾ ਸਮਝਦੇ ਨੇ? ਉਹਨੂੰ ਸੁਜਾਖਾ ਨਹੀਂ ਸਮਝਦੇ, ਉਹਨੂੰ ਮੂਰਖ ਕਹਿੰਦੇ ਨੇ ਵੀ ਇਹ ਮੂਰਖ ਹੈ। ਹੁਣ ਮਹਾਰਾਜ ਕਹਿੰਦੇ ਵੀ ਆਹ ਧਨ ਤੈਨੂੰ ਕੀਮਤੀ ਦੇ ਦਿੱਤਾ, ਇਹਦੇ ਬਦਲੇ ਤੂੰ ਕੂੜ ਦਾ ਵਪਾਰ ਕਰਨ ਲੱਗ ਪਿਆ, ਆਪਣੀਆਂ ਇੱਛਾਵਾਂ ਪੂਰਤ ਕਰਨ ਲੱਗ ਪਿਆ, ਮਹਿਲ ਮਨਾਰੇ ਬਣਾਉਣ ਲੱਗ ਪਿਆ, ਸਾਰੀਆਂ ਵਸਤੂਆਂ ਇਕੱਠੀਆਂ ਕਰ ਲਈਆਂ। ਹੁਣ ਜਿਸ ਤਰ੍ਹਾਂ ਅਸੀਂ ਮਹਾਰਾਜ ਕਿਰਪਾ ਕਰੇ ਸਾਰਿਆਂ ਦੀ ਜ਼ਿੰਦਗੀ ਖੁਸ਼ਹਾਲ ਹੋਵੇ, ਸਾਰਿਆਂ ਨੂੰ ਸਾਰੀਆਂ ਚੀਜ਼ਾਂ ਪ੍ਰਾਪਤ ਹੋਣ, ਪਰ ਕਿਤੇ ਨਾ ਕਿਤੇ ਅਸੀਂ ਯਾਦ ਰੱਖੀਏ ਵੀ ਜੋ ਆ ਇੱਟਾਂ ਦੇ ਐਡੇ ਐਡੇ ਅਸੀਂ ਮਹਿਲ ਉਸਾਰੇ ਨੇ, ਇਹ ਉਸਾਰ ਤਾਂ ਲਏ, ਪਰ ਜਦੋਂ ਅਸੀਂ ਇੱਥੋਂ ਜਾਣਾ ਸੰਸਾਰ ਤੋਂ, ਮੰਨ ਲਓ ਅਸੀਂ ਸਾਨੂੰ ਸੰਸਾਰ ਤੋਂ ਜਾਣਾ ਪੈਣਾ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ ਹੈ, ਇੱਥੋਂ ਸਾਰਿਆਂ ਨੇ ਜਾਣਾ ਹੈ। ਕਿ ਅਸੀਂ ਇਹ ਧਨ ਦੇ ਬਦਲੇ ਉਧਰ ਜਾਣ ਦਾ ਕੋਈ ਸੋਚਿਆ? ਕੋਈ ਉਧਰ ਦੀ ਕਮਾਈ ਇਕੱਠੀ ਕੀਤੀ? ਕੋਈ ਉਧਰ ਅਸੀਂ ਰਹਿਣ ਬਸੇਰਾ ਬਣਾਇਆ ਆਪਣਾ ਜਿੱਥੇ ਜਾਣਾ? ਹੁਣ ਅੰਤ ਸਮੇਂ ਕੀ ਹੁੰਦਾ, ਇੱਥੇ ਸਾਨੂੰ ਰੱਖਦੇ ਨਹੀਂ, ਉਧਰ ਸਾਨੂੰ ਵਾੜਦੇ ਨਹੀਂ। ਕਿਉਂ? ਕਿਉਂਕਿ ਇੱਧਰੋਂ ਸਮਾਂ ਸੀਮਤ ਸੀ, ਚਲੇ ਗਏ, ਉਧਰੋਂ ਹੁਕਮ ਆ ਗਿਆ, ਉਧਰ ਕੋਈ ਅਸੀਂ ਰਹਿਣ ਦਾ ਜਾਂ ਕਾ ਜਾਣ ਦਾ ਕੋਈ ਜਾਂ ਕੋਈ ਅਸੀਂ ਉਧਰ ਰਹਿਣ ਬਸੇਰਾ ਨਹੀਂ ਬਣਾਇਆ। ਹੁਣ ਜਿਹਨੂੰ ਮਹਾਰਾਜ ਕਹਿੰਦੇ ਨੇ ਵੀ ਨਿੱਜ ਘਰ, ਉਹ ਮਨ ਦਾ ਘਰ ਹੈ, ਅਸੀਂ ਉਹਦੇ ਬਦਲੇ ਤਾਂ ਅਸੀਂ ਧਨ ਇਕੱਠਾ ਕਰਨ ਵਾਸਤੇ ਹੈ। ਉਹ ਨਾਮ ਦਾ ਜਿਹੜਾ ਪਰਵਾਨਾ ਜਿਹੜਾ ਸਾਡੇ ਕੋਲੋਂ ਪੁੱਛਿਆ ਜਾਣਾ ਵੀ ਭਾਈ ਦਿਖਾਓ ਨਾਮ ਦਾ ਪਰਵਾਨਾ, ਉਹ ਸਾਡੇ ਕੋਲ ਪਰਵਾਨਾ ਨਹੀਂ ਹੈ। ਹੁਣ ਸਾਨੂੰ ਮਹਾਰਾਜ ਨੇ ਸਮਝਾ ਦਿੱਤਾ। ਉਹ ਕਹਿੰਦੇ ਨੇ ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ, ਵੀ ਇੱਥੋਂ ਚਲਾ ਗਿਆ। ਹੁਣ ਵਣਜਾਰਾ ਵਣਜ ਕਰਕੇ ਭਾਵੇਂ ਝੋਲੀ ਭਰ ਕੇ ਲੈ ਜਾਏ ਤੇ ਭਾਵੇਂ ਆਪਣੇ ਪੱਲੇ ਜੋ ਹੈ ਸਭ ਗਵਾ ਕੇ ਚਲਾ ਜਾਵੇ।
ਇਹ ਤਾਂ ਹੁਣ ਵਣਜਾਰੇ ਤੇ ਆ ਨਾ। ਹੁਣ ਮਹਾਰਾਜ ਕਹਿੰਦੇ ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ, ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵਾ ਹੈ ਆਦਮੀ ਬੰਦ ਹੈ ਘਰ ਬਾਰਾ। ਵੀ ਕੂੜ ਇਕੱਠਾ ਕੀਤਾ, ਆ ਸਾਰਾ ਕੁਝ ਤਿਆਰ ਕਰ ਲਿਆ, ਸਮਾਂ ਆ ਗਿਆ, ਇੱਥੇ ਇੱਕ ਬਿੰਦ ਰਹਿਣ ਨਹੀਂ ਦਿਆ, ਉਧਰ ਸਾਨੂੰ ਜਿਹੜਾ ਨੇ ਉਹ ਜਿਹੜੀ ਐਂਟਰੀ ਨਹੀਂ ਹੈ। ਸੋ ਇਹੀ ਜਿਹੜਾ ਸ਼ਬਦ ਹੈ, ਆਓ ਆਪਾਂ ਸਾਰੀ ਕੀਰਤਨ ਦੇ ਰੂਪ ਵਿੱਚ ਪੜ੍ਹੀਏ, ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰੀਏ, ਸਤਿਗੁਰੂ ਕਿਰਪਾ ਕਰੋ ਸਾਡੇ ਤੇ, ਅਸੀਂ ਆਏ ਹਾਂ ਇੱਥੇ, ਜਿਹੜੀ ਮੱਤ ਹੈ, ਜਿਹੜੀ ਸਾਡੀ ਬੁੱਧ ਹੈ, ਉਹਦੇ ਨਾਲ ਅਸੀਂ ਤੇਰੇ ਨਾਮ ਦਾ ਸਹੀ ਜਿਹੜਾ ਧਨ ਉਹ ਇਕੱਤਰ ਕਰ ਸਕੀਏ। ਸੋ ਆਓ ਆਪਾਂ ਸਾਰੇ ਰਲ ਮਿਲ ਕੇ, ਆਪ ਵੀ ਜਿੰਨੇ ਗੁਰਮੁਖ ਪਿਆਰਿਆਂ ਨੇ ਕੀਰਤਨ ਦੇ ਨਾਲ ਕੀਰਤਨ ਸੁਣਨਾ ਸੁਣ ਰਹੇ ਹੋ, ਸਾਰਿਆਂ ਨੇ ਅਸੀਸ ਬਖਸ਼ਿਸ਼ ਕਰਨੀ, ਕਿਉਂਕਿ ਇਹ ਤਾਂ ਸਤਿਗੁਰਾਂ ਦੇ ਵਿੱਚ ਚਰਨਾਂ ਦੇ ਵਿੱਚ ਹਾਜ਼ਰੀ ਹੈ, ਇਹ ਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਬੰਧਨ ਹੈ, ਇੱਕ ਬੇਨਤੀ ਹੈ, ਇੱਕ ਜੋਦੜੀ ਹੈ, ਕਿਉਂਕਿ ਉਹ ਗੁਰੂਜਨ ਹੋਰ ਨੇ ਜਿਨ੍ਹਾਂ ਨੇ ਉਹਨਾਂ ਦੀ ਕੀਰਤੀ ਕਰਨੀ, ਕਿਉਂਕਿ ਉਹਨਾਂ ਨੇ ਆਪਣੇ ਸਾਰੀ ਉਮਰ ਦੇ ਵਿੱਚ ਗੁਰੂਆਂ ਤੋਂ ਸਿੱਖਿਆ ਔਰ ਤਾਲੀਮ ਲਈ, ਫਿਰ ਉਹਨਾਂ ਨੇ ਅੱਗੇ ਉਹ ਚੀਜ਼ਾਂ ਨੂੰ ਜਿਹੜਾ ਸ਼ਬਦਾਂ ਨੂੰ ਪੇਸ਼ ਕੀਤਾ। ਸੋ ਕੀਰਤਨ ਉਹ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੈ, ਇਹ ਤਾਂ ਉਹਦੇ ਚਰਨਾਂ 'ਚ ਦਾਸ ਦੀ ਹਾਜ਼ਰੀ ਹੈ, ਬੇਨਤੀ ਹੈ, ਕਿਉਂਕਿ ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਕਿਉਂ ਨਾ ਜੇ ਅਸੀਂ ਸਾਰੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਕੀਰਤਨ ਦੇ ਜ਼ਰੀਏ ਹੀ ਉਹਦੇ ਨਾਮ ਦੇ ਨਾਲ ਜੁੜ ਜਾਈਏ। ਸੋ ਆਓ ਆਪਾਂ ਸਾਰੇ ਜਿਹੜਾ ਰਲ, ਰਲ ਮਿਲ ਕੇ ਉਹ ਪਰਮਾਤਮਾ ਦਾ ਹਰ ਜਸ ਕੀਰਤਨ ਕਰੀਏ, ਜਿਹਨੂੰ ਮਹਾਰਾਜ ਕਿਹਾ ਨਾ, ਕਲ ਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਹੁਣ ਆਪਾਂ ਨੇ ਉਹ ਕੀਰਤਨ ਕਰਨਾ ਵੀ ਜਿਹੜਾ ਸ਼ਬਦ 'ਚ ਧਿਆਨ ਲਾ ਕੇ, ਔਰ ਜਦੋਂ ਸੁਣਨਾ ਵੀ ਹੈ ਫਿਰ ਵੀ ਸ਼ਬਦ 'ਚ ਧਿਆਨ ਲਾ ਕੇ, ਮਤਲਬ ਪਰਮਾਤਮਾ ਦੇ ਸਨਮੁਖ ਹੀ ਰਹਿਣਾ, ਪਰਮਾਤਮਾ ਤੋਂ ਦੂਰੀ ਨਹੀਂ ਬਣਾਉਣੀ। ਬਾਜਾ ਕਿੱਦਾਂ ਵੱਜਦਾ, ਆਵਾਜ਼ ਕਿੱਦਾਂ ਨਿਕਲਦੀ ਹੈ, ਇਹਦੇ ਇਹਦੇ ਤੱਕ ਸਾਨੂੰ ਕੋਈ ਵੀ ਜਿਹੜਾ ਉਹ ਮਤਲਬ ਨਹੀਂ। ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ ਅਸੀਂ ਉਹ ਦੇਖਣਾ ਵੀ ਗੁਰਬਾਣੀ ਸ਼ਬਦ ਸਾਨੂੰ ਕੀ ਸਮਝਾਉਂਦਾ। ਆਓ ਆਪਾਂ ਸਾਰੇ ਰਲ ਮਿਲ ਕੇ ਨਾਲ ਜੁੜੀਏ ਜੀ। ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ, ਜਾਗੋ ਜਾਗੋ ਸੁਤਿਓ ਚੱਲਿਆ ਚੱਲਿਆ ਵਣਜਾਰਾ। ਜਾਗੋ ਜਾਗੋ ਸੁਤਿਓ।
ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ। ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰ, ਜੈਸੇ ਗੋਇਲ ਗੋਇਲੀ ਤੈਸੇ ਸੰਸਾਰ, ਕੂੜ ਕਮਾਵੈ ਆਦਮੀ ਬਾਂਧੈ ਘਰ ਬਾਰਾ, ਕੂੜ ਕਮਾਵੈ ਆਦਮੀ ਬਾਂਧੈ ਘਰ ਬਾਰਾ, ਬਾਂਧੈ ਘਰ ਬਾਰਾ, ਬਾਂਧੈ ਘਰ ਬਾਰਾ, ਬਾਂਧੈ ਘਰ ਬਾਰਾ। ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ, ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਜਾਗੋ ਜਾਗੋ ਸੁਤਿਓ ਚਲਿਆ ਵਣਜਾਰਾ। ਜਾਗੋ ਜਾਗੋ ਸੁਤਿਓ ਚਲਿਆ ਵਣਜਾਰਾ। ਚਲਿਆ ਵਣਜਾਰਾ, ਚਲਿਆ ਵਣਜਾਰਾ, ਚਲਿਆ ਵਣਜਾਰਾ। ਜਾਗੋ ਜਾਗੋ ਸੁਤਿਓ ਚਲਿਆ ਵਣਜਾਰਾ। ਵਾਹਿਗੁਰੂ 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 ਵਾਹਿਗੁਰੂ।